ਕਦੇ ਗੁਰੂ ਦੀ ਬਾਣੀ ਸੁਣੀਏ, ਰਹਿਓ ਸੰਤ ਹਉ ਟੋਲ। ਰਹਿਓ, ਟੋਲਣਾ ਹੁੰਦਾ ਲੱਭਣਾ, ਭਾਲਦਾ। ਭੱਟਾਂ ਦੇ ਸਵਈਆਂ 'ਚ ਕਿਸੇ ਵੀ ਗ੍ਰੰਥੀ ਸਿੰਘ ਤੋਂ, ਪਾਠੀ ਸਿੰਘ ਤੋਂ, ਪਾਠ ਕਰਨ ਵਾਲੇ ਤੋਂ ਪੁੱਛੋ ਵੀ ਲਿਖਿਆ ਲਿਖੀ ਹੈ ਇਹ ਗੱਲ, ਇਹ ਤਸੱਲੀ ਕਰਨੀ ਹੁੰਦੀ ਹੈ ਅਸੀਂ। ਪੁੱਛ ਲਓ, ਹੋਰ ਨੂੰ ਪੁੱਛ ਲਓ। ਰਹਿਓ ਸੰਤ ਹਉ ਟੋਲ, ਮੈਂ ਬੜੇ ਸੰਤ ਲੱਭੇ। ਸਾਧ ਬਹੁ ਤੇਰੇ ਡਿਠੇ, ਬੜੇ ਸਾਧ ਦੇਖੇ ਇੱਥੇ। ਜਿਹੜੇ ਬੜੇ ਲੋਕੀ ਜਿਹੜੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧ ਦੀ ਉਪਮਾ ਲਿਖੀ ਆ, ਸਾਧਾਂ ਦੀ, ਇਹਨਾਂ ਦੀ ਨਹੀਂ ਲਿਖੀ ਹੋਈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧ ਵੀ ਕਲੀਅਰ ਕੀਤਾ, ਬ੍ਰਹਮ ਗਿਆਨੀ ਵੀ ਕਲੀਅਰ ਕੀਤਾ। ਸੋ ਖੈਰ ਗੁਰੂ ਸਾਹਿਬ ਕਹਿੰਦੇ ਸਾਧ ਬਹੁ ਤੇਰੇ ਡਿਠੇ, ਬੜੇ ਤਰ੍ਹਾਂ ਦੇ, ਬੜੀਆਂ ਕੰਪਨੀਆਂ ਦੇ, ਨਮੂਨਿਆਂ ਦੇ ਸੰਨਿਆਸੀ ਦੇਖੇ, ਤਪਸਵੀ ਦੇਖੇ। ਸੰਨਿਆਸੀ ਤਪਸਵੀ ਮੁਖੋਂ ਇਹ ਪੰਡਤ ਮਿੱਠੇ। ਗਾਂਹ ਸਾਡੇ ਵਰਗੇ ਜਿਹੜੇ ਪੰਡਤ ਹੁੰਦੇ ਆ, ਵਿਦਵਾਨ ਪ੍ਰਚਾਰਕ, ਜਿਨ੍ਹਾਂ ਨੇ ਲੋਕਾਂ ਨੂੰ ਦੱਸਣਾ, ਜਾਗਰਤ ਕਰਨਾ, ਉਹ ਮਿੱਠੇ ਗੁੜ ਵਰਗੇ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ, ਉਹ ਤੁਹਾਨੂੰ ਆਹ ਗੱਲਾਂ ਨਹੀਂ ਦੱਸਣਗੇ ਬਾਣੀ ਦੀਆਂ। ਇਹ ਸਦੀਆਂ ਤੋਂ, ਉਦੋਂ ਤੋਂ ਵੀ ਪਹਿਲਾਂ ਤੋਂ ਚੱਲਦੀ ਆਉਂਦੀ ਹੈ ਗੱਲ, ਕਹਾਣੀ। ਇਹ ਇਹ ਨਹੀਂ ਆ ਵੀ ਅੱਜ ਹੀ ਇਹ ਗੱਲ ਹੈ। ਮੁੱਖੋਂ ਪੰਡਤ ਮਿੱਠੇ, ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਲੋਕਾਂ ਨੂੰ ਮਿੱਠਾ ਬੋਲ ਕੇ ਬੰਦਾ ਸੰਸਾਰ ਨੂੰ ਪਿੱਛੇ ਲਾ ਕੇ ਆਪਣਾ ਤੋਰੀ ਫੁਲਕਾ ਵਧੀਆ ਚਲਾ ਸਕਦਾ। ਗੁਰੂ ਸਾਹਿਬ ਨੇ ਬਾਣੀ 'ਚ ਕਲੀਅਰ ਕੀਤਾ, ਮੁੱਖੋਂ ਇਹ ਪੰਡਤ ਮਿੱਠੇ, ਬਰਸ ਏਕੋਂ ਫਿਰਿਓ ਕਿਨੇ ਨਾ ਪਰਚੋ ਲਾਇਓ। ਕਿੰਨੇ ਸਾਲਾਂ ਬੱਧੀ ਇਹਨਾਂ ਨੂੰ ਦੇਖਿਆ, ਪਰ ਪਰਚੋ ਹੁੰਦਾ ਵੀ ਤਸੱਲੀ, ਇਹਨਾਂ ਤੇ ਵਿਸ਼ਵਾਸ ਨਾ ਬਣਿਆ, ਤਸੱਲੀ ਨਾ ਹੋਈ। ਕਹਿਤਿਆਂ ਕਹਿਤੀ ਸੁਣੀ, ਬੜਾ ਕੁਝ ਸੁਣਿਆ ਬੈਠਾ ਚੌਕੜੀਆਂ ਤੇ ਲੋਕਾਂ ਨੇ ਦੱਸ ਫਲਾਨੇ ਤਾਂ ਆਏ ਮਹਾਂਪੁਰਖ ਨੇ, ਫਲਾਨੇ ਬਾਬਾ ਜੀ ਆਏ ਨੇ। ਕਹਿਤਿਆਂ ਕਹਿਤੀ ਦਾ ਭਾਵ ਹੁੰਦਾ ਕਈਆਂ ਕਹਾਈਆਂ ਗੱਲਾਂ ਸੁਣਨਾ, ਗਾਹਾਂ ਦੀ ਗਾਹਾਂ ਕਹੀ ਜਾਣਾ, ਅਸੀਂ ਸੁਣੀ ਜਾਣਾ, ਕਹੀ ਜਾਣਾ, ਸੁਣੀ ਜਾਣਾ। ਕਹਿਤਿਆਂ ਕਹਿਤੀ ਸੁਣੀ, ਰਹਿਤ ਕੋ ਖੁਸ਼ੀ ਨਾ ਆਇਓ। ਜਦੋਂ ਜੀਵਨ ਦੇਖਿਆ, ਜੀਵਨ ਬਿਲਕੁਲ ਬੇਕਾਰ, ਆਮ ਬੰਦੇ ਨੂੰ ਵੀ ਮਾੜਾ। ਆਮ ਬੰਦਾ ਥਾਂ ਨਹੀਂ ਰੋਕਦਾ ਨਜਾਇਜ਼। ਤੁਸੀਂ ਜਿੰਨੇ ਇਹ ਡੇਰੇ ਮਹਾਂਪੁਰਖਾਂ ਦੇ ਬਣੇ ਹੋਏ ਤੁਸੀਂ ਦੇਖਿਓ ਨਜਾਇਜ਼ ਥਾਵਾਂ ਤੇ ਨਜਾਇਜ਼ ਕਬਜ਼ੇ, ਕਦੇ ਵੀ ਤੁਹਾਨੂੰ ਸਾਧ ਬੰਦਾ ਨਸ਼ੇ ਤੇ ਨਹੀਂ ਲੱਗੇਗਾ। ਉੱਥੇ ਨਸ਼ੇ, ਦੜਾ ਸੱਟਾ, ਲੁੱਟ ਖਸੁੱਟ, ਧਾਗੇ ਤਵੀਤ, ਜੰਤਰ ਮੰਤਰ, ਇਹ ਕੁਝ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ 'ਚ ਸਾਨੂੰ ਗੱਲਾਂ ਸਮਝਾਈਆਂ, ਪਰ ਅਸੀਂ ਇਸ ਗੱਲ ਵਾਲੇ ਪਾਸੇ।